ਮੇਰੇ ਹਸਬੰਦ ਦੀ ਡੈਥ 2023 21 ਜਨਵਰੀ 2023 ਨੂੰ ਹੋਈ ਸੀ ਤੇ ਰਕੇਸ਼ ਮੇਰੇ ਕੋਲ 2019 ਤੋਂ ਆਇਆ ਸੀ ਚੰਡੀਗੜ੍ਹ ਤੋਂ ਚੰਡੀਗੜ੍ਹ ਤੋਂ ਆ ਗਿਆ ਤੇ ਅਸੀਂ ਬਹੁਤ ਪਰੇਸ਼ਾਨ ਕਰਦਾ ਸੀ ਆਪਣੇ ਬਾਪਾ ਨੂੰ ਵੀ ਤੇ ਉਹਨਾਂ ਨੂੰ ਫਿਰ ਇਹਨੇ ਨਸ਼ਾ ਸ਼ੁਰੂ ਕਰ ਦਿੱਤਾ ਤੇ 2021 ਚ ਨੂੰ ਪਹਿਲੇ ਅਸੀਂ ਸੈਂਟਰ ਭੇਜਿਆ ਸੀ ਉੱਥੇ ਆਪਣਾ ਜਲੰਧਰ ਦੇ ਅੱਗੇ ਤੇ ਉੱਥੇ ਰਿਆ ਆ ਕੇ ਆਂਦੇ ਉੱਥੇ ਰਿਆ 3 ਮਹੀਨੇ 3 ਮਹੀਨੇ ਆ ਕੇ ਇਹਨੇ ਫਿਰ ਅ ਅਨਾਂ ਦੀ ਡੈਥ ਤੋਂ ਐਨ ਹੋ ਬਿਫਰ ਤੈਜ ਤੇ ਐਨਫਾ ਨਸ਼ੇ ਸ਼ੁਰੂ ਕਰ ਦਿੱਤੇ ਤੇ ਨਸ਼ਾ ਸ਼ੁਰੂ ਕਰ ਦਿੱਤੇ ਤੇ ਫਿਰ ਕੋਈ ਹਰਕਤਾਂ ਸਮਾਨ ਤੋੜਨਾ ਗਾਲਾਂ ਕੱਢਣੀਆਂ ਇਹ ਵੋ ਫਿਰ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਕਿ ਮੈਨੂੰ ਫਿਰ ਇੱਕ ਵਾਰੀ ਦਾ ਨਸ਼ਾ ਛੁਡਾ ਲਈਏ ਤੈਨੂੰ ਸੈਂਟਰ ਭੇਜ ਦਈਏ ਉੱਥੇ ਭੇਜਿਆ ਉੱਥੋਂ ਆ ਆ ਗਿਆ ਫਿਰ ਮੈਨੂੰ ਦਾਖਲ ਕਰਾਇਆ ਇੱਥੇ ਪਾਟਿਆ ਨਰਸਿੰਗ ਪਾਟਿਆ ਨਿਊ ਸੈਟ ਸਾਈਕੀਟਰੀ ਇਹ 2023 ਦੀ 2023 ਜੂਨ ਦੀ ਅਨਾਂ 2023 ਅਕਤੂਬਰ ਦੀ ਉੱਥੇ 7 ਦਿਨ ਰਿਹਾ ਫਿਰ ਘਰ ਆ ਕੇ ਇਹਨਾਂ ਜੋ ਡਾਕਟਰ ਨੇ ਦਵਾਈਆਂ ਕਹਿਣੀਆਂ ਸੀ ਇਹਨੂੰ ਦਿੱਤੀਆਂ ਤੇ ਸਾਲ ਸਾਲ ਕੱਢ ਦਿੱਤੀਆਂ ਇਹਨੂੰ ਦਵਾਈਆਂ ਠੀਕ ਰਿਹਾ ਜਦੋਂ 2005 ਚੜਿਆ ਤੇ ਇਹਨੇ ਹੌਲੀ-ਹੌਲੀ ਨਾ ਮਤਲਬ ਯੋਰ ਦੀ ਬੋਲਣਾ ਸ਼ੁਰੂ ਕਰ ਦਿੱਤਾ ਮੈਂ ਕਿਹਾ ਰਾਜੇ ਤੂੰ ਕਿਉਂ ਐਸਾ ਬੇਟਾ ਬੋਲਣਾ ਸਵਾ ਸਾਲ ਤੂੰ ਬਾੜਾ ਠੀਕ ਰਿਹਾ ਨਹੀਂ ਮਮਾ ਮੇਰੀ ਐਸਾ ਹੀ ਆਉਂਦਾ ਫਿਰ ਮੈਂ ਕਿਹਾ ਅੱਛਾ ਬਸ ਫਰਵਰੀ ਤੋਂ ਜੂ ਇਹਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਮੈਨੂੰ ਮੈਨੂੰ ਆਪਣਾ ਇਹਨੇ ਇਹਨਾਂ ਟੌਰਚਰ ਕਰਨਾ ਦਿਨ ਚੜਨਾ 4-5 ਵਜੇ ਮੈਨੂੰ ਉਠ ਉਠ ਮੇਰੇ ਸਾਹਮਣੇ ਕੁਰਸੀ ਬਾਈ ਹੁੰਦੀ ਸੋਥੇ ਬੈਹੀ ਜਾਂਦਾ ਸੀ ਤੇ ਆਪਣਾ ਟੌਰਚਰ ਗਾਲਾਂ ਗੰਦੀਆਂ ਗੱਲੀਆਂ ਕੱਢਣੀਆਂ ਮੈਨੂੰ ਇੰਨੀਆਂ ਤੇ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ ਹਾਰ ਕੇ ਮੈਨੂੰ ਇਹਨੇ ਰੰਡੀ ਰੰਡੀ ਦੀ ਵੀ ਗਾਲ ਕੱਢੀ ਤੇ ਫਿਰ ਮੈਂ ਕਹਿੰਦਾ ਚਲੋ ਕੋਈ ਗੱਲ ਨਹੀਂ ਮੈਂ ਉਹਦੇ ਕੋਲ ਨੱਕ ਡਰ ਕੇ ਜਿਸ ਪਹਿਲੇ ਤੈਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ ਕਿਸੇ ਦਾ ਫਿਰ ਮੈਂ ਉਹਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਮ ਲੱਗਦਾ ਸੀ ਮੈਂ ਮਾਰ ਹੀ ਜਾਣਾ ਫਿਰ ਮੈਂ ਡਾਕਟਰ ਇੱਥੇ ਹੋਗਾ ਨਿਊਰੋਲੋਜਿਸਟ ਡਾਕਟਰ ਡਾਕਟਰ ਮੈਨੂੰ ਨਾ ਪੁੱਲਾ ਮੈਡੀਕਲ ਹਸਪੀਟਲ ਦੇ ਸਾਹਮਣੇ ਡਾਕਟਰ ਵੀਕਾਸ ਸ਼ਰਮਾ ਉਹਨੂੰ ਦਿਖਾਇਆ ਪਹਿਲੇ ਇੱਕ ਦਿਨ ਮੈਨੂੰ ਉਹ ਦਿਖਾਇਆ ਕਿ ਪਹਿਲੇ ਮੇਰੀ ਹਾਰਟ ਬੀਟ ਬਹੁਤ ਤੇਜ਼ ਹੋ ਗਈ ਤੇ ਗਤਨ ਸਿੰਘ ਚੌਕ ਡੱਪਟਿਆ ਹਸਪੀਟਲ ਦਾ ਹਾਂ ਸਪੈਸ਼ਲਿਸਟਾਂ ਉਹਨਾਂ ਨੂੰ ਦਿਖਾਇਆ ਤੇ ਉਹ ਕੰਦੇ ਉਹਨਾਂ ਨੇ ਮੇਰੀ ECG ਵੀ ਕੀਤੀ ਉਹ ਵੀ ਕੀਤੀ ਕੰਦੇ ਆਂਟੀ ਸੋਚਿਆ ਨਾ ਕਰੋ ਦਮਾਤ ਦਾ ਪ੍ਰੈਸ਼ਰ ਹੈਗਾ ਤੁਹਾਡਾ ਫਿਰ ਮੈਂ ਠੀਕ ਨਹੀਂ ਹੋਈ ਫਿਰ ਮੈਂ ਡਾਕਟਰ ਵਿਕਾਸ ਸ਼ਰਮਾ ਨੂੰ ਦਿਖਾਇਆ ਤੇ ਉਹਦੀਆਂ ਦਵਾਈਆਂ ਮੈਨੂੰ ਡਿਪਰੈਸ਼ਨ ਦੀਆਂ ਚੱਲ ਰਹੀਆਂ ਮੈਂ ਜ਼ਿੰਦਗੀ ਚ ਕਦੀ ਇੱਕ ਦਵਾਈ ਨਹੀਂ ਸਖਾਧੀ ਐਨੇ ਐਨੇ ਮੈਨੂੰ ਟੌਰਚਰ ਐਨੀਆਂ ਨੀਆਂ ਗੰਦੀਆਂ ਗਾਲਾਂ ਰੋਜ਼ ਥੁੱਕਾਂ ਪਾਣੀਆਂ ਡੁੱਬ ਮਾਰ ਐਚ ਸ਼ਰੂਪ ਨਾ ਕਾ ਡੁੱਬ ਮਾਰਿਆ ਰੇ ਮੈਂ ਕਿਹਾ ਅੱਛਾ ਕੋਈ ਗੱਲ ਨਹੀਂ ਯਾ ਡਰ ਡਰ ਕੇ ਦੇ ਕੋਲ ਜੇ ਮੇਰੇ ਘਰ ਕੋਈ ਮੇਰੇ ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ ਮੇਰੇ ਤੇ ਕਿਉਂ ਮੇਰੀ ਨੂੰ ਮੇਰਾ ਕੋਈ ਨਹੀਂ ਆਂਦਾ ਸਿਰਫ ਰਗ ਆਇਆ ਇੱਕ ਦੋ ਵਾਰੀ ਗਾਲਾਂ ਉਹਨੂੰ ਵੀ ਕਹਿਣਾ ਹੈਲੋ ਹਾਂ ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਿਆਂ ਕਰ ਉਹਨੂੰ ਗਾਲਾਂ ਕੱਢ ਕੱਢ ਕੇ ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਿਆਂ ਗਾਲਾਂ ਹੁਣ ਕਿਉਂ ਨਹੀਂ ਤੂੰ ਆ ਰਿਹਾ ਆ ਬਚਾਉ ਨਾ ਆਪਣੇ ਮਾਂ ਨੂੰ ਤੇ ਮੈਂ ਕਹਿੰਨਾ ਰਗੂ ਨਾ ਹੀ ਐ ਬੜਾ ਤਾਕਤਵਰ ਐ ਵੀ ਤੇਰੀਆਂ ਲਕੰਦਾ ਸੀ ਜਿਹੜਾ ਵੀ ਆਏਗਾ ਉਹਦੀਆਂ ਲੱਤਾਂ ਵੰਡ ਦੇ ਦਮਾਂਗਾ ਪਤਾ ਰਾਜਾ ਕੌਣ ਸੀ ਇਹਦਾ ਮੇਰਾ ਛੋਟਾ ਬੇਟਾ ਚੰਡੀਗੜ੍ਹ ਦਾੰਦਾ ਫੇਰ ਮੈਂ ਇੰਨਾ ਹੀ ਪਰੇਸ਼ਾਨ ਹੋ ਗਏ ਮੈਂਨੇ ਦੁਖੀ ਹੋ ਗਈ ਮੈਨੂੰ ਮੈਨੂੰ ਲੱਗੇ ਕਿ ਮੈਂ ਮਾਰੀ ਜਾਣਾ ਜਾਂ ਮੈਨੂੰ ਅਟੈਕ ਹੀ ਆ ਜਾਣਾ ਫੇਰ ਇਹਨੇ ਰੋਜ਼ ਫੇਰੇ ਬਸ ਸਾਰੇ ਘਰ ਦੀਆਂ ਬੱਤੀਆਂ ਜਗਾਣੀਆਂ ਚੱਲ ਚੱਲ ਉਠ ਉਠ ਤੂੰ ਐ ਸਾਈਨ ਕਰਨਾ ਕਿ ਨਹੀਂ ਕਰਨਾ ਮੈਨਾਂ ਮੂੰਹ ਦੇਖਣਾ ਮੈਂ ਕਹਿੰਨਾਂ ਨੇ ਐਨੇ ਚੁੱਕ ਗਏ ਸਿੜੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ ਤਿੰਨਾਂ ਕਮਰਿਆਂ ਦੀਆਂ ਮਾਤਾ ਜੀ ਸਾਈਨ ਕਿਹੜੀ ਚੀਜ਼ ਤੇ ਕਰਵਾਉਂਦੇ ਸੀ ਤੁਹਾਡੇ ਕੋਲ ਚੈੱਕ ਤੇ ਸਾਈਨ ਕਰਾਉਂਦਾ ਸੀ ਨਾ ਕਿ ਭਾਈ ਉਹਦੇ ਚੋਂ ਪੈਸਾ ਲੈਣਾ ਹੈ ਬੈਂਕ ਚੋਂ ਪੈਸਾ ਲੈਣਾ ਕਿੰਨੇ ਚੈੱਕ ਤੇ ਤੁਸੀਂ ਸਾਈਨ ਕੀਤੇ ਆ ਵੀਰੇ ਇਹਦੇ ਚ 4-5 ਚੈੱਕ ਤੇ ਹੋਣਗੇ ਲੋਟਰ ਕਿੰਨੀ ਕੀ ਰਕਮ ਤੁਹਾਡੇ ਕੋਲ ਇਸ ਤਰੀਕੇ ਜ਼ਬਰਦਸਤੀ ਖੜੀਏ ਰਾਜੇ ਜੀ ਉਹ ਮੇਰਾ ਖਿਆਲਾ ਉਸ ਤਰ੍ਹਾਂ ਤੇ ਇਹ ਕਾਫੀ ਲੈ ਲੈ ਕੇ ਜਾ ਚੁੱਕਾ ਹੁਣ ਮੈਨੂੰ ਪਾਪਾ ਦੇ ਹੁੰਦੇ ਵੀ ਲਿੱਤੀ ਪਾਪਾ ਤੇ ਬਾਅਦ ਤੋਂ ਵੀ ਲਿੱਤੀ ਜਾਂਨੇ ਤੇ ਮੈਂ ਕਿਹਾ ਹੁਣਾ ਛੋਟੇ ਦਾ ਵੀ ਤੇ ਵਿੱਚ ਹਿੱਸਾ ਦਾ ਪਹਿਲੇ ਉਹਨੂੰ ਵੀ ਤਾਂ ਦੇ ਦਈਏ ਨਾ ਤੂੰ ਸਾਈਨ ਕਰਾਨਾ ਜੋ ਵੀ ਆ ਜੜੀ ਵੀ ਤੂੰ ਲੈਣਾ ਚੀਜ਼ ਉਹ ਛੋਟੇ ਨੂੰ ਵੀ ਤਾਂ ਦੇਣੀਆਂ ਨਾ ਉਹਨੇ ਤੇ ਉਹਨੂੰ ਸੀਗਾ ਮੈਂ ਸਭ ਕੁਝ ਮੈਂ ਹੀ ਹੜਪ ਕਰ ਲਵਾ ਤੇ ਮੈਂ ਕਿਹਾ ਸਨ ਜੇਰਾ ਮੈਨੂੰ ਡਰਾ ਡਰਾ ਕੇ ਤਮਕਾ ਤਮਕਾ ਕੇ ਇਹ ਕੰਮ ਕਰਨਾ ਤੂੰ ਤੇ ਮੇਰੀ ਸ਼ਕਲ ਦੇਖਣੀ ਹੈ ਇਹਦੀ ਅੱਖਾਂ ਦੇਖਣੀ ਹੈ ਮੈਂ ਕਹਿੰਨਾ ਹਾਂ ਹਾਂ ਕਰਨਾ ਜੇ ਨਾ ਕਰਦੀ ਸੇ ਚੁੱਪ ਚੁੱਕੇ ਚੀਜ਼ਾਂ ਟੇਬਲ ਦੀਆਂ ਡਾਈਨਿੰਗ ਟੇਬਲ ਦੀਆਂ ਮੇਰੀਆਂ ਕੁਰਸੀਆਂ ਕੀ ਸ਼ੀਸ਼ੇ ਕੀ ਸ਼ੀਸ਼ੇ ਦੀਆਂ ਟੇਬਲਾਂ ਕੀ ਫ੍ਰਿਜ ਕੀ ਨੇ ਸਾਰਾ ਕੁਝ ਪੰਛ ਸੁੱਟ ਸਟੇ ਤੁਹਾਡੇ ਵੱਲੋਂ ਆਪਣੇ ਬੇਟੇ ਦੇ ਕੋਈ ਸ਼ਿਕਾਇਤ ਦਿੱਤੀ ਹੈ ਇਸ ਮਾਮਲੇ ਦੇ ਵਿੱਚ ਹਾਂਜੀ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਹੈ ਆਪਣੇ ਬੇਟੇ ਦੇ ਉੱਪਰ ਨਹੀਂ ਮੈਂ ਅਪਰੋਚ ਅਪਰੋਚ ਵੀ ਐਨੇ ਮੈਨੂੰ ਬਹੁਤ ਤੰਗ ਕੀਤਾ ਸੀਗਾ ਤੇ ਉਦੋਂ ਮੈਂ ਤੇ ਆਪਣੀ ਬੇਟੀ ਵੱਲ ਚਲੀ ਗਈ ਸੀਗੀ ਉੱਥੇ ਆਰਬੀ ਸਟੇਟ ਉੱਥੋਂ ਮੈਂ ਆਈਆਂ 20 ਤਰੀਕ ਨੂੰ 16 ਤਰੀਕ ਨੂੰ ਮਜੀਠਾ ਰੋਡ ਜਿਹੜੀ ਉਹ ਵੈ ਨਾ ਚੌਕੀ ਉੱਥੇ ਦਿੱਤੀ ਸੀ ਕਿਸੇ ਪੁਲਿਸ ਵਾਲੇ ਨੇ ਸਾਡਾ ਸਾਥ ਨਹੀਂ ਦਿੱਤਾ ਦੋ ਆਏ ਸੀ ਉਸੇ ਵੱਲੇ ਚਲੇ ਗਏ ਵਾਪਸ ਇਹ ਐ ਤੇ ਇਹਨਾਂ ਦੇ ਘਰ ਦਾ ਮਾਮਲਾ ਹੈ ਅਸੀਂ ਕੀ ਕਰਨਾ ਚਲੋ ਅਸੀਂ ਚੱਲੀਏ ਸਾਡੀ ਕੋਈ ਸੁਣਵਾਈ ਨਹੀਂ ਹਾਂਜੀ ਮੈਂਟਲੀ ਡਿਸਟਰਬ ਹੈ ਜੀ ਨਹੀਂ ਬਸ ਸਰ ਇਹਦੀਆਂ ਦਵਾਈਆਂ ਦੁਵੀਆਂ ਚੱਲੀਆਂ ਵਿੱਚ ਮੈਂਟਲੀ ਥੋੜਾ ਡਿਸਟਰਬ ਹੋਏਗਾ ਹੀ ਥੋੜਾ ਬੋਤਾ ਹੈ ਨਾ ਬੰਦਾ ਮਤਲਬ ਨਹੀਂ ਕਰ ਸਕਦਾ ਮੈਂਟਲ ਡਿਸਟਰਬ ਇਹਦੀਆਂ ਦਵਾਈਆਂ ਜੋ ਚੱਲੀਆਂ ਨਸ਼ੇ ਦੀਆਂ ਜਦੋਂ ਇਹਨੂੰ ਪਾਟਿਆ ਹਸਪੀਟਲ ਦਿਖਾਇਆ ਤੇ ਉਸ ਹਾਲ ਪਰ ਦਵਾਈਆਂ ਚੱਲੀਆਂ ਨਹੀਂ ਫਿਰ ਕੁਝ ਤਾਂ ਫੈਕਟਰ ਆਉਂਦਾ ਹੀ ਆ ਨਾ ਮਾਤਾ ਰਾਣੀ ਦਾ ਬਸ ਕਾਂ ਜੈ ਮਾਤਾ ਦੀ ਬਸ ਜੈ ਮਾਤਾ ਦੀ ਕਬੋ ਜ ਸਾਡੇ ਕਮਰੇ ਚ ਨਾਲ ਦੀ ਵੀ ਆ ਉਹ ਵੀ ਤੋੜ ਛੱਡਿਆ ਅਸੀਂ ਫੋਨ ਵੀ ਨਹੀਂ ਦੋਨੋਂ ਰਾਣੀ ਛਾਣੀਆਂ ਉਹ ਧੂਬ ਕੇ ਕਿਆ ਬੈਠੇ ਰੰਨੇ ਆ ਕਮਰੇ ਦੇ ਵਿੱਚ ਕਿ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ ਸ਼ਾਮ ਨੂੰ ਇੰਨਾ ਹਜੂਮ ਲੱਗ ਜਾਂਦਾ ਜਿਹਾ ਸਭ ਧਰਮਸ਼ਾਲਾ ਹੁੰਦੀ ਆ ਮੇਰਾ ਘਰ ਤਾਰ ਤਰ ਨਹੀਂ ਰਿਹਾ ਸਭ ਕੁਝ ਉਥੇ 100 150 ਬੰਦਾ ਕੋਈ ਲੌਬੀ ਚ ਬੈਠਾ ਹੋਆ ਕੋਈ ਮੇਰੇ ਡਰਾਈング ਰੂਮ ਚ ਬੈਠਾ ਹੋਆ ਕੋਈ ਕਿਤੇ ਅਸੀਂ ਦੋਨੋਂ ਦਾ ਇੱਕ ਕਮਰੇ ਚ ਦੁਬਕੇ ਬੈਠੇ ਰਹਨੇ ਆ ਮੋਬਾਈਲ ਵੀ ਨਹੀਂ ਜਲਾਣਾ ਤੋ ਨਿਊਜ਼ ਵੀ ਨਹੀਂ ਦੇਖਣੀ ਮੇਰੇ ਜੈ ਮਾਤਾ ਦਾ ਗਰੁੱਪ ਦੇਖੋ ਤੇ ਐਨੇ ਉਹਨਾਂ ਦੇ ਵੱਡੇ ਮੇਰੇ ਜਠਾਨੀ ਆ ਤੇ ਮੈਂ ਕਮਰੇ ਦੇ ਵਿੱਚ ਬੈਠੇ ਰਹਿੰਦੇ ਸੀ ਤੇ ਉਹਨਾਂ ਨੂੰ ਵੀ ਐਨੇ ਗਾਲਾਂ ਗੱਡੀਆਂ ਉਹਨਾਂ ਦੇ ਵੀ ਮੂੰਹ ਤੇ ਵੀ ਥੁੱਕਾਂ ਪਾਈਆਂ ਉਹ ਕਹਿੰਦੇ ਸੀ ਜੇ ਮਾਤਾ ਦੀ ਬੋਲੋ ਤੂੰ ਸੇ ਤੁਹਾਡੇ ਜਿਹੜੇ ਗੁਰੂ ਹੈਗੇ ਉਹਨਾਂ ਨੂੰ ਬਾਲਾ ਬੁਲਾ ਕੱਢਿਆ ਇਹਨਾਂ ਨੇ ਉਹਨਾਂ ਦੇ ਜਿਵੇਂ ਕਰਦੇ ਵਿੱਚ ਸਮਾਨ ਦੀ ਤੌਰ ਤੌਰ ਪਰ ਕੀਤੀ ਤੁਹਾਡੇ ਨਾਲ ਵੀ ਕਦੀ ਕੁੱਟਮਾਰ ਪਈ ਮੈਂ ਫੁੱਟ ਮਾਰ ਦੱਸੇਗਾ ਇਸ ਤਰ੍ਹਾਂ ਕਿ ਬਈ ਉਠ ਉਠ ਸਵੇਰੇ ਉਠ ਤੇ ਮੁੱਕਾ ਮਾਰਿਆ ਇੱਕ ਵਾਰੀ ਮੈਂ ਕਿਹਾ ਤੇ ਮੈਂ ਚੱਲੀਆਂ ਦਿਖਾਣ ਮੇਰੇ ਨੀਲ ਪੈ ਗਿਆ ਮਤਲਬ ਮੇਰੇ ਬਾਹ ਮਰਦ ਕੰਦਾ ਜਾ ਜਾ ਸਾਰੀ ਪੁਲਿਸ ਮੇਰੇ ਮਗਰੀਦੀ ਹੋਈ ਆ ਮੈਂ ਮਤਲਬ ਉਹ ਕਹਿੰਦਾ ਸੀ ਮਤਲਬ ਧਕੇ ਨਾਲ ਪਾਵਰ ਟਰਨੀ ਸਾਈਟ ਆਇਆ ਨਹੀਂ ਨਹੀਂ ਭਾਜੀ ਮੈਂ ਜੇ ਤੇ ਆਦਮੀ ਦੀ ਡੈਥ ਹੋਈ ਮੈਂ ਤਾਂ ਆਪਣੇ ਆਪ ਹੀ ਨਹੀਂ ਸੀ ਜੀ ਮੈਨੂੰ ਇਹ ਦੋ ਪੈ ਲੈਣਾ ਕੋਲ ਮੇਰੀ ਪਾਵਰ ਆਫ ਟਰਨੀ ਸੀ ਮੇਰੇ ਹਸਬੰਡ ਦੇ ਨਾਮ ਤੇ ਕਿਉਂਕਿ ਬੱਚੇ ਚੰਡੀਗੜ੍ਹ ਜਾਂਦੇ ਸੀ ਉਹ ਕਹਿੰਦੇ ਸੀ ਮੈਂ ਕੋਈ ਵੀ ਜਗਾ ਵੇਚਣੀ ਹੁੰਦੀ ਆ ਜਾਂ ਲੈਣੀ ਹੁੰਦੀ ਆ ਤੇ ਇਹ ਲਾਂ ਲੰਦੇ ਸੀ ਆਪਣੇ ਸੇ ਐਸੇ ਨਾ ਦੋਨਾਂ ਬੱਚਿਆਂ ਨੇ ਨਾ ਫਰਵਰੀ ਵਿੱਚ ਨਾ ਫਰਵਰੀ ਵਿੱਚ ਮੇਰੇ ਛੋਟੇ ਬੇਟੇ ਤੇ ਵੱਡੇ ਨੇ ਬਟੇ ਨੇ ਕਿਆ ਪਹਿਲੇ ਪਾਪਾ ਦੇ ਨਾਂ ਸੀ ਹੂ ਨਾ ਮੰਮੀ ਦੇ ਨਾਂ ਕਰ ਦਈਏ ਤੇ ਚਲੋ ਕਰ ਦਿੱਤੀ ਮੈਂ ਤੇ ਆਪਣੇ ਆਪ ਚ ਨੇ ਸਿਆਪੇ ਮੈਨੂੰ ਕੋਰਟ ਚ ਲੈ ਕੇ ਗਏ ਆਪੇ ਮੇਰੇ ਕੋਲ ਆਪੇ ਨੰਨਾਂ ਨੇ ਸਾਈਨ ਕੀਤੇ ਸਭ ਕੁ ਛਾਪੇ ਕੀਤਾ ਮੈਂ ਤੇ ਕੁਛ ਐਨਾ ਕੁ ਜ਼ਬਰਦਸਤੀ ਨਹੀਂ ਕਰਾਇਆ ਅੱਛਾ ਜੀ ਇਹ ਢੀੜ ਜਗ੍ਹਾ ਇਹ ਰਹਿ ਰਿਹਾ ਉਹ ਤੁਹਾਡੇ ਨਾਮ ਤੇ ਆ ਉਹ ਚਾਰਾਂ ਦੇ ਨਾਮ ਤੇ ਆ ਅੱਛਾ ਤੁਹਾਨੂੰ ਜੀ ਲੱਗਦਾ ਕਿ ਇਹ ਇਹਦਾ ਰੁਗਈਆਂ ਇਹਨੇ ਦਿਨਾਂ ਚ ਚੇਂਜ ਹੋ ਗਿਆ ਇਹਦਾ ਕਾਰਨ ਕੀ ਹੈ? ਕੀ ਉਹ ਸਰ ਉਹ ਉਹ ਇਹੋ ਹੀ ਕੰਦਨਾ ਮੇਰੇ ਗੁਰੂ ਜੀ ਦਾ ਫਰਮਾਨ ਹੈ ਜੈ ਮਾਤਾ ਦੀ ਮੇਰੇ ਗੁਰੂ ਜੀ ਕਾ ਇਹ ਕਹਤੇ ਹੈ ਮੇਰੇ ਗੁਰੂ ਜੀ ਉਹ ਕਹਤੇ ਹੈ ਗੁਰੂ ਜੀ ਕੋਣ ਮਿਲਲੇ ਤੁਸੀਂ ਕਦੇ ਹਮਨੇ ਮਿਲ ਹਮ ਤਾਂ ਕਹਤੇ ਸੰਬਖਾ ਕੰਦਲ ਹੈ ਉਹਨਾਂ ਨੇ ਤਾਂ ਮੇਰੇ ਇੱਕ ਕਟਣ ਨਾਣਾ ਮੇਰੇ ਬਰਥਡੇ ਦਾ ਮੇਰਾ ਕੇਕ ਕਟਣ ਨਾਣਾ ਮੇਰੇ ਗੁਰੂ ਜੀ ਨੇ ਮੈਨੂੰ ਤੇ ਦੇਖੋ ਜੀ ਮੈਂ ਇੱਕ ਮਾਤਾ ਜੀ ਕਿੰਨਾ 4 ਦਸੰਬਰ ਨੂੰ ਮੇਰੇ ਗੁਰੂ ਜੀ ਆ ਰਹੇ 4 ਦਸੰਬਰ ਨੂੰ 5:00 5:00 ਦੇ 4 ਦਸੰਬਰ ਨੂੰ ਹਾਂਜੀ ਹਾਂਜੀ ਇਹ ਦੂਜੀ ਕਿਤੇ ਆਪਣੇ ਆਪ ਨੂੰ ਤਾਂ ਨਹੀਂ ਕੋ ਹੁੰਦਾ ਏ ਨਹੀਂ ਬਸ ਐ ਹੋਈ ਕਹਿੰਦਾ ਰਹਿੰਦਾ ਮੇਰੇ ਕੋਲ ਬੇਕ ਕਨੈਕਸ਼ਨ ਕੀ ਹੈ ਜੀ ਅਮਰੀਕਾ ਦਾ ਅਮਰੀਕਾ ਨਹੀਂ ਗਿਆ ਅਮਰੀਕਾ ਤੇ ਅਜੇ ਤੱਕ ਨਹੀਂ ਕਦੀ ਗਿਆ ਮੇਰੇ ਨੇ ਐਡਰੈਸ ਦਿੱਤਾ ਹੈ ਆਪਣੇ ਕਾਡਾਂ ਦੇ ਉੱਪਰ ਕੀ ਪਤਾ ਸਾਨੂੰ ਜੀ ਮੈਂ ਤੇ ਨਾ ਕੋਈ ਕੀ ਪਤਾ ਗੰਦਾ ਮੈਨੂੰ ਗੁਰੂ ਗ੍ਰੰਥੀ ਮਿਲ ਜਾਣੀ ਹੈ ਮੈਨੂੰ ਕੋਈ ਇਹਨੇ ਬਿਟਕੋਇਨਾਂ ਕੋਈ ਨਹੀਂ ਇਹਦੀ ਮੈਨੂੰ ਲੱਗਦਾ ਇਹਦੀ ਮੈਜਿਨੇਸ਼ਨ ਹੈ ਮਾਤਾ ਜੀ ਜਿਹੜੀ ਜੀਐਮਟੀ ਦੀ ਨਹੀਂ ਗੱਲ ਇਹਦੀ ਰੈਗੂਲੇਸ਼ਨ ਦਾ ਮਤਲਬ ਹੈ ਦਿਮਾਗ ਦੇ ਆਪਣੇ ਵਿਚਾਰ ਹੈ ਨਾ ਅੱਛਾ ਕਹਾਣੀ ਕਿਉਂਕਿ ਹਰ ਵੀ ਬਿਟਕੋਇਨ ਦੀ ਸਰ ਮੈਨੂੰ ਕੁਝ ਨਹੀਂ ਪਤਾ ਬਿਟਕੋਇਨ ਹੁੰਦੀ ਕੀ ਹੈ ਤੁਹਾਡੇ ਹਸਬੰਦ ਨੇ ਬਿਟਕੋਇਨ ਦੇ ਖਰੀਦੇ ਸੀ ਕਿਤੇ ਪਤੀ ਵੀ ਨਹੀਂ ਕੱਤੀ ਵੀ ਨਹੀਂ ਉਹ ਤੇ ਕਦੀ ਸ਼ੇਅਰ ਨਹੀਂ ਸੀ ਉਹਨਾਂ ਨੇ ਕਦੀ ਖਰੀਦੇ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕਦੀ ਮੈਂ ਸ਼ੇਅਰ ਦਾ ਵੀ ਕੰਮ ਕਰਾਂ ਜਾਂ ਮੈਂ ਕਦੀ ਕੁਝ ਕਰਾਂ ਉਹਨਾਂ ਨੇ ਕਦੀ ਨਹੀਂ ਕੁਝ ਉਹਨਾਂ ਦੀ ਪ੍ਰਾਪਰਟੀ ਹੈ ਹਾਂਜੀ ਮੈਰਿਡ ਹੈ ਵਾਈਫ ਵੀ ਆਦੀ ਚਲੀ ਗਈ ਦੀ ਆ ਇਹਦਾ ਵਿਆਹ ਸੀ 2010 ਵਿੱਚ ਇੱਕ ਕੋਈ ਬੇਟੀ ਹੈਗੀ ਹੈ ਇੱਕ ਬੇਟੀ ਗਿਆ ਜੁਣਕੇ ਜਿੱਦਾਂ ਕਿ ਲੋਕਾਂ ਨੂੰ ਸ਼ਰਾਪ ਦੇਂਦਾ ਰਹਿੰਦੇ ਕਿ ਮੈਂ ਤਾਂ ਮਸ਼ਰਾਪ ਦੇਣਾ ਤੁਹਾਡੇ ਘਰ ਬੇਟੀ ਹੋਵੇ ਇਹ ਹੁਣੇ ਉਹਦੇ ਥੋੜੇ ਦਿਨ ਪਹਿਲੇ ਹੀ ਹੁਣੇ ਮੇਰੇ ਕੋਲ ਹੈਗੀ ਹੈ ਪ੍ਰੂਫ ਹੈ ਮੇਰੇ ਕੋਲ ਉਹ ਕਹਿੰਦਾ ਵੇ ਕਿ ਮੈਂ ਆਪਣੀ ਬੇਟੀ ਦੇ ਟੁਪਰੇ ਟੁਪੜੇ ਕਰ ਦਿੱਤੇ ਸੀ ਛੋਟੇ ਛੋਟੇ ਟੁਕੜੇ ਜੇ ਇੰਜ ਕਹਿੰਦਾ ਵੇ ਮੇਰੇ ਕੋਲ ਪੂਰਾ ਪ੍ਰੂਫ ਹੈ ਗਾਇ ਚੀਜ਼ਾਂ ਹਾਂਜੀ ਹਾਂਜੀ ਕਿ ਇਹਦੇ ਕੋਲ ਆਪ ਇੱਕ ਬੇਟੀ ਹੈ ਤੇ ਲੋਕਾਂ ਨੂੰ ਸ਼ਰਾਪ ਦੇਣ ਦੇ ਅਰੇ ਨਹੀਂ ਐਸ ਤਰ੍ਹਾਂ ਨਹੀਂ ਐਸ ਤਰ੍ਹਾਂ ਨਹੀਂ ਆ ਬੇਟੀ ਹੈਗੀ ਹੈ 10 ਸਾਲ ਦੀ ਹੈ 22 ਛੱਡ ਕੇ ਗਈ ਕਾਰ ਬਾਈਫ ਛੱਡ ਬਸ ਉਹਦੇ ਨਾਲ ਵੀ ਐਸ ਤਰ੍ਹਾਂ ਹੀ ਸੀ ਨੇ ਸਾਰਾ ਕੁਝ ਖਾ ਪੀ ਗਿਆ ਉਹਦਾ ਵੀ ਸਾਰੇ ਬੜੇ ਅੱਛੇ ਘਰ ਦੀ ਸੀ ਇੰਗਲੈਂਡ ਦੀ ਸੀ ਉਹ ਦੇਖਿਆ ਕਿ ਇੰਡੀਆ ਨਹੀਂ ਸੀ ਮਾਤਾ ਜੀ ਮਾਤਾ ਜੀ ਇਹ ਕਿਸ਼ਤ ਦਾ ਰਾਤ ਹੋਬਸਨਾ ਇੱਕ ਜਿਹੀ ਜ਼ਮੀਨ ਜਾਇਦਾਦ ਹਟ ਹੋ ਕੇ ਉਹ ਖੋਣਾ ਚਾਹੁੰਦਾ ਤੁਹਾਡੇ ਕੋਲ ਤੁਹਾਡਾ ਤੁਹਾਡੇ ਜਿਆਦਾ ਤੇ ਕਬਜ਼ਾ ਕਰਨਾ ਚਾਹੁੰਦਾ ਨਹੀਂ ਉਹ ਹਾਂ ਕੰਦਾ ਮੈਨੂੰ ਮੈਂ ਦੇ ਦੇ ਮੈਨੂੰ ਮਨੂੰ ਮੈਨੂੰ ਆਪਣੇ ਮਤਲਬ ਮੇਰੇ ਹਿੱਸੇ ਦਿਓ ਤੇ ਬਾਕੀ ਮੈਂ ਕਹਾਂ ਮੈਂ ਤੇ ਉਹਨੂੰ ਛੋਟਿਆਂ ਨੂੰ ਵੀ ਤੇ ਦੇਣਾ ਨਾ ਤੁਸੀਂ ਆਪਚ ਆਰਾਮ ਨਾਲ ਲਗੋ ਉਹ ਉਹਨੂੰ ਹੈਗਾ ਮੈਨੂੰ ਇੱਕ ਵਾਰੀ ਮੈਂ ਹੜੱਪ ਲਾਵਾਂ ਬਸ ਮਤਲਬ ਜੀ ਤੁਸੀਂ ਅਮਰੀਕਨ ਐ ਹੋਰੇ ਅਮਰੀਕਨ ਅਰੇ ਜ਼ਿੰਦਗੀ ਚ ਨਹੀਂ ਗਿਆ ਕਦੀ ਅਮਰੀਕਾ ਪਤਾ ਹੀ ਨਹੀਂ ਰਾਤ ਮਸਲਾ ਆ ਉੱਤੀ ਹੋਇਆ ਸੀ ਕਦੋਂ ਤੁਹਾਡੇ ਕੋਲ ਹਾਂ ਰਾਤੀ ਸੀ ਨਾ ਇਹ ਰਾਤ ਲਈ ਇਹਦਾ ਮਾਫੀ ਨਾਮਾ ਹੜਾ ਰਾਤੀ ਹੈ ਅਸੀਂ ਸਾਰੇ ਬੈਠੇ ਅਸੀਂ ਮੇਰੇ ਮਾਤਾ ਜੀ ਤਾਂ ਦਿਖਾ ਦੋ ਅੱਛਾ ਅੱਜ ਫੜ ਕੇ ਦਿਖਾ ਦਿਓ ਸਾਲਾ ਦਿਖਾ ਦੋ ਰਾਤੀ ਕੀ ਹੋਇਆ ਜੀ ਆ ਦੱਸੋ ਰਾਤੀ ਦੱਸਣੀ ਰਾਤੀ ਹਮ ਅਸੀਂ ਨਾ ਆਪਣੇ ਮੈਂ ਮਾਇਕੇ ਆ ਤੇ ਮਾਇਕੇ ਤੋਂ ਨਾ ਕਿੰਨੇ ਸਖਸ਼ ਸੀਗੇ ਇਹ ਦੱਸਣੀ ਤੁਹਾਨੂੰ ਮਾਇਕੇ ਅਸੀਂ ਸਾਡੇ 1.5 ਥਾਣਾ ਤੋਂ ਨਾ ਸਿਖਾਈ ਰਹੀ ਸੀ ਤੇ ਦਰਵਾਜ਼ਾ ਮਾਨਸੀ ਤੇ ਦਰਵਾਜ਼ਾ ਖੋਲੇ ਇੱਕਦਮ ਅੰਦਰ ਤੇ ਦੋ ਨਾਲ ਉਹ ਇਹਦੇ ਗਨਮੈਂ ਇਚੇ ਨਾਲ ਹੀ ਖੜੇ ਆਦੇ ਤੇ ਆਓ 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 ਉਹ ਕੰਦੇ ਆਪਨਾ ਤੁਸੀਂ ਕਿਸ ਤਰ੍ਹਾਂ ਆਇਓ ਕਿਸਾਨੀ ਅਸੀਂ ਐਨੇ ਗਨਮੈਨ ਦੀ ਉਹ ਲਿੱਤੀ ਪਿਸਟਲ ਤੇ ਅਸੀਂ ਕਹਾ ਸਾਰਿਆਂ ਸੇ ਡਰ ਗਏ ਸਾਰਿਆਂ ਨੇ ਕਿਹਾ ਕਿ ਚਲੋ ਬਾਹਰ ਚਲੋ ਤੁਸੀਂ ਇੱਥੇ ਕਿਸਨਾ ਬਿਨਾ ਇਜਾਜਤ ਤੋਂ ਸਾਡੇ ਘਰ ਆ ਗਏ ਹੋ ਸਾਰਿਆਂ ਨੇ ਪੁੱਛਿਆ ਨੂੰ ਤੁਸੀਂ ਕਿਸਨ ਬਿਨਾ ਇਜਾਜਤ ਅੰਦਰ ਆ ਗਏ ਹੋ ਜਾਂ ਕਿਸਾ ਬਾਹਰ ਨਿਕਲੋ ਬਾਹਰ ਨਿਕਲੋ ਤੇ ਸਾਨੂੰ ਤੇ ਆਪਸ ਦਾ ਡਰ ਪੈ ਗਿਆ ਕਿ ਸਾਨੂੰ ਕਿਤੇ ਗੋਲੀ ਗੋਲੀ ਨਾਲ ਕੋਈ ਮਾਰ ਦਵੇ ਫੇਰ ਬਾਹਰ ਜਾ ਕੇ ਇਹਨਾਂ ਦਾ ਬਚ ਹੋਇਆ ਫੇਰ ਇਹਨੇ ਉਥੇ ਲੈ ਗਏ ਪੁਲਿਸ ਆਈ ਪੁਲਿਸ ਫੇਰ ਇਹਨਾਂ ਨੂੰ ਉਥੇ ਲੈ ਗਏ ਕਿਹਾ ਕੀ ਤੁਹਾਨੂੰ ਆ ਕੇ ਕੀ ਕਿਹਾ ਮੈਨੂੰ ਆ ਕੇ ਆਇਆ ਕਿ ਬਸ ਉਹ ਤੁਸੀਂ ਦੋ ਪੇਪਰ ਸਾਈਨ ਨਹੀਂ ਨਾ ਕੀਤਾ ਤੇ ਸਾਈਨ ਕਰੋ ਸਾਈਨ ਕਰੋ ਚੱਕਾਂ ਤੇ ਦਿਓ ਜਿਹੜੇ ਚੈੱਕ ਸਾਈਨ ਕਰਨੇ ਦੱਸ ਦਿਆ ਸੀ ਕਿ ਇਹਨੇ ਤੁਹਾਨੂੰ ਗਨ ਪੁਆਇੰਟ ਤੇ ਲਿਆ ਵੀ ਤੁਮ ਕੀ ਬੰਦੂ ਦਿਖਾ ਹਾਂਜੀ ਹਾਂਜੀ ਉਹ ਵੀ ਕੀਤਾ ਇਹਨੇ ਬੰਦੂ ਕੋ ਉਹਦੀ ਜੋ ਹੌਲੀ ਗਨ ਮੈਂਦੀ ਹਾਂਜੀ ਉਹਦੇ ਕੋਲ ਕਿੰਨੇ ਜਣੇ ਆਏ ਸਿਰ ਤੇ ਗੜਦੋ ਗਨਮੈਨ ਸੀ ਇੱਕ ਪ੍ਰੈਸ ਰਿਪੋਰਟਰ ਸੀ ਇੱਕ ਡਰਾਈਵਰ ਸੀ ਤੇ ਇੱਕ ਸਮਝੋ ਆਪਸੀ ਇਹ ਪੱਟੇਲ ਤੇ ਪ੍ਰੈਸ ਰਿਪੋਰਟਰ ਦਾ ਕਿੰਨਾ ਟਿਕਾਣਾ ਮਸਲਾ ਕਿੱਥੇ ਹੋ ਰਿਹਾ ਹੈ ਪਟੇਲ ਚ ਪ੍ਰੈਸ ਰਿਪੋਰਟਰ ਦਾ ਕੀ ਰੋਲ ਸੀ ਉਹਨੇ ਵੀ ਕੁਝ ਕੀਤਾ ਪਟੇਲ ਨਾ ਨਾ ਪਟੇ ਉਹ ਪ੍ਰੈਸ ਰਿਪੋਰਟਰ ਤੇ ਮੈਨੂੰ ਨਹੀਂ ਲੱਗਦਾ ਪ੍ਰੈਸ ਰਿਪੋਰਟਰ ਹੋਏਗਾ ਉਹ ਤੇ ਮੈਂ ਕਈ ਵਾਰੀ ਘਰ ਦੇਖਿਆ ਆਪਣੇ ਆਪਣੇ ਘਰ ਟਿੱਕਾ ਲਾਇਆ ਦਾ ਉਹਨੇ ਹੁੰਦਾ ਤੇ ਕਈ ਵਾਰੀ ਅੰਦਰ ਬਾਹਰ ਜਾਉ ਤੇ ਹੁੰਦਾ ਸੀ ਉੱਥੇ ਇਨਾਮਾ ਨਾਮਾ ਜੀ ਰਾਜਾ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੀ ਮਾਤਾ ਨੂੰ ਮੈਨੂੰ ਕੋਈ ਦਵਾਈਆਂ ਪਾਈ ਜਾਂਦੀ ਹੈ ਜਿਸ ਕਰਕੇ ਮੈਂ ਡਿਪਰੈਸ਼ਨ ਹੈ ਬੱਚੇ ਦਵਾਈਆਂ ਸਿਰਫ ਪਟਿਆਲਾ ਹਸਪੀਟਲ ਵਾਲਿਆਂ ਨੇ ਜੜੀਆਂ ਦਿੱਤੀਆਂ ਸੀ ਉਹ ਹੀ ਹਨ ਨੂੰ ਕਹਿੰਦੀ ਸਮਾਂ ਉਹ ਹੀ ਦਵਾਈਆਂ ਸੀ ਮਾਤਰਾ ਨਹੀਂ ਦਾ ਵਿਗ੍ਰਹਿ ਵੇਖਿਆ ਜਿਨ੍ਹਾਂ ਨੂੰ ਮੈਂ ਪੁੱਛਦਾ ਜੈ ਮਾਤਾ ਦੇ ਜੈ ਮਾਤਾ ਦੀ ਕਿਹੜੀ ਮਾਤਰਾ ਨਹੀਂ ਪੁੱਛਦਾ ਕੁਝ ਵਿਗ੍ਰਹਿ ਵਗੈਰਾ ਕਦੀ ਜੈ ਮਾਤਾ ਦੀ ਤਾਂ ਮਾਤਾ ਸ਼ੇਰਾ ਮੈਂ ਨੂੰ ਤੇ ਇਹਦੇ ਕਮਰੇ ਤੇ ਸ਼ੇਰ ਨਹੀਂ ਵਾਲੀ ਮਾਤਾ ਜੀ ਕਹਿੰਦਾ ਇਹ ਬਤਿਆ ਨਹੀਂ ਇਹ ਜੀ ਕੀ ਪਤਾ ਕੜੀ ਮਾਤਾ ਹੈ ਲੇਕਿਨ ਮੈਂ ਇਹਦੇ ਕਮਰੇ ਚ ਕਦੀ ਅੱਜ ਤੱਕ ਪੈਰ ਨਹੀਂ ਪਾਇਆ ਮੈਨੂੰ ਮੈਨੂੰ ਕਹਿੰਦਾ ਪਰ ਇਹ ਤੋ ਚੇਨ ਨੂੰ ਹੱਥ ਲਾएंगे ਉਹ ਸ਼ੁੱਧਾ-ਸ਼ੁੱਧੰਦਾ ਸੀ ਬਾਤ ਮਤਲਬ ਕਿ ਸਭ ਤੋਂ ਪਹਿਲਾਂ ਮਾਂ ਇੱਕ ਰੱਬ ਦਾ ਰੂਪ ਹੈ ਹਾਂਜੀ ਹਾਂਜੀ ਮਾਰਦਾ ਕੁੱਟਦਾ ਹੈ ਪਰ ਦੂਜੇ ਭਗਵਾਨਾਂ ਮਾਂ ਤਨ ਮਾਰਦੇ ਬੱਸ ਐ ਹੋਈ ਨਾ ਜੈ ਮਾਤਾ ਦੀ ਜੈ ਮਾਤਾ ਹਾਂ ਉਹ ਉਹ ਛੋਟੇ-ਛੋਟੇ ਜਿਹੜੇ ਲੋਕੀ ਉਹ ਖਾਣ ਆਉਂਦੇ ਆ ਜਿਹੜੇ ਮਤਲਬ ਕੂੜੀਆਂ ਪਾੜੀਆਂ ਉਹਨਾਂ ਦੇ ਤਾਂ ਸਭ ਦੇ ਪੈਰੀ ਹਥ ਲਾਂਦਾ ਤੇ ਮੈਨੂੰ ਉਹਦੇ ਡੈਂ ਡੈਂ ਕਹਿੰਦਾ ਉਹ ਛੋਟੇ-ਛੋਟੀਆਂ ਉਹ ਕੱਚਕਾਨੀਆਂ ਨਾ ਜੜੀਆਂ ਉਹਨਾਂ ਕੋਲੋਂ ਕਹਿੰਦਾ ਮੈਂ ਕਹ ਤੂੰ ਕਾਕੇ ਇੰਨੀ ਵੱਡੀ ਇੰਨੀ ਜ਼ੋਰ ਦੀ ਨਾ ਗਿਆ ਤਾਂ 4 ਵਜੇ ਅਸੀਂ ਦਵਾਈਆਂ ਖਾ ਕੇ ਸੁੱਤੇ ਹੁੰਨੇ ਆ ਤੂੰ ਮੂੰਹ ਚ ਕਿਹਾ ਕਹਿੰਦਾ ਜੋ ਮੇ ਕੋ ਮਾਤਾ ਰਾਣੀ ਦਾ ਨਾਮ ਨਹੀਂ ਲੈਣੇ ਦਿੱਤੇ ਬੋਲੋ ਕੌਣ ਹੈ ਸਾਰੀ ਦੁਨੀਆ ਜੜੀ ਦੀ ਉੱਥੇ ਪੂਰੀ ਡੈਨ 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 ਉਹ ਮੇ ਕੋ ਵੀਡੀਓ ਵੀ ਗਈ ਸੀ ਪਤਾ ਨਹੀਂ ਉਹ ਕਿਸ ਤਰ੍ਹਾਂ ਡਿਲੀਟ ਹੋ ਗਈ ਮੇਰੇ ਮਨ ਦੇ ਕੀ ਲੱਗਦਾ ਇਹ ਸਭ ਕਿਉਂ ਕਰਨਾ ਚਾਹੁੰਦਾ ਇਹਨਾਂ ਪੈਸਾ ਐਫ ਫੇਮਸ ਹੋਣਾ ਚਾਹੁੰਦਾ ਬਸ ਜਿਸ ਤਰ੍ਹਾਂ ਮੈਂ ਰਾਜ ਚੰਡੀਗੜ੍ਹ ਚ ਕਰਕੇ ਆਇਆ ਲੇਕਿਨ ਚੰਡੀਗੜ੍ਹ ਦਾ ਰਾਜ ਕੀ ਕੀਤਾ ਉਹ ਦੱਸੋ ਚੰਡੀਗੜ੍ਹ ਮੈਂ ਕਹਿੰਦਾ ਚੰਡੀਗੜ੍ਹ ਦੇ ਨਾਲ ਕੰਦਾ ਮੈਂ ਚੰਡੀਗੜ੍ਹ ਤੇ ਰਾਜ ਕੀਤਾ ਰਾਜਾ ਸੀ ਮੈਂ ਚੰਡੀਗੜ੍ਹ ਦਾ ਤੇ ਮੈਂ ਕਿਹਾ ਆਇਆ ਤੇ ਤੂੰ ਤੂੰ ਭੁੱਖਾ ਹੋ ਕੇ ਸੀ 10000 ਰੁਪਏ ਮੈਂ ਤੇ ਉਮਰ ਕਿੰਨੀ ਹੈ ਜਨਮ ਦੇ ਹਾਂ ਇਹਦਾ 5 12 1980 ਕਿ ਆਸੀ ਇਹਨੇ ਆਪਣਾ ਫੇਕ ਆਈਡੀ ਕਾਰਡ ਆਧਾਰ ਕਾਰਡ ਬਣਾਇਆ ਜਿਸ ਦੇ ਵਿੱਚ 2000 ਦਾ ਬਰਥ ਰੱਖਿਆ ਤੇ ਕਹਿੰਦਾ ਕਿ ਮੈਂ ਮੇਰਾ ਵਿਆਹ ਹੋਣਾ ਹੈ ਮੈਂ 4 ਸਾਲ ਤੋਂ ਕੁੜੀ ਨੂੰ ਹੱਥ ਨਹੀਂ ਲਾਇਆ ਪਰ ਇੱਕ ਪਾਸੇ ਕਹਿੰਦਾ ਮੇਰਾ ਵਿਆਹ ਨਹੀਂ ਹੋਇਆ ਪਰ ਦੂਸਰੇ ਪਾਸੇ ਇਹਦਾ ਵਿਆਹ ਵੀ ਹੋਇਆ ਹੋਇਆ ਹੈ ਇਹਦਾ ਵਿਆਹ 2010 ਚ ਹੋਇਆ ਸੀਗਾ ਆਹ 7 ਸਾਲ 2017 ਦੇ ਵਿੱਚ ਆਦੀ ਵਾਈਫ ਗਈ ਸੀ ਤੇ ਉਹ ਵੀ ਦੁਖੀ ਹੋ ਕੇ ਗਈ ਸੀ ਕਿਉਂਕਿ ਆਮ ਉਹਦਾ ਵੀ ਸਾਰਾ ਪੈਸਾ ਇਹਨੇ ਖਾ ਕੇ ਛੱਡਿਆ ਉਹਦਾ ਵੀ ਸਾਰਾ ਪੈਸਾ ਭਾਰਤ ਤੋਂ ਬਾਹਰ ਕਿਤੇ ਗਿਆ ਹੈ ਕਿਤੇ ਵੀ ਕਦੇ ਨਹੀਂ ਗਿਆ ਕਦੇ ਨਹੀਂ ਗਿਆ ਸਵਾ ਸਾਲ ਜਿਹੜੇ ਸਾਥੇ ਕਿਤੇ ਨਹੀਂ ਗਿਆ ਆਦੀ ਫੈਮਿਲੀ ਚਲੀ ਗਈ ਫੈਮਿਲੀ ਕਿਹਦੇ ਦੇ ਨਾਮ ਦਿੱਖੂ ਆ ਗਿਆ ਇਹਨੇ ਆਪੇ ਬਣਾਇਆ ਤਾਂ ਮੈਂ ਥੋੜਾ ਪਾਇਆ ਦਾ ਨਾਮ ਇੱਕ ਨਮਾਜ਼ਾ ਠੀਕ ਹੀ ਬਾਕੀ ਨਮਾਜ਼ਾਦਾਰ ਕਰੂ ਮੈਂ ਆਹਦਾ ਆਧਵਾਨਾ ਦੀਆਂ ਵੇਦੀਆਂ ਕਰ ਰਿਹਾ ਹੈ ਗਲਤ ਕਰ ਰਿਹਾ ਸਤਿਮੰਦੇ ਬੋਲਦਾ ਸਾਰੋ ਤਸਕਾਰ ਵੀ ਬੋਲਦਾ ਉਹ ਭਗਵਾਨ ਵੀ ਸੁਣੂ ਨੂੰ ਭਗਵਾਨ ਸ਼ਿਵ ਜੀ ਨੂੰ ਮੈਂ ਉਹਨਾਂ ਦਾ ਬੋਦਾ ਫੜ ਕੇ ਆ ਕਰਾਂਗਾ ਸਾਰਿਆਂ ਨੂੰ ਹਾਂਜੀ ਤੇ ਮੈਂ ਕਹਿੰਦੀ ਮਗਰ ਹਾਇ ਭਵਾਨ ਜੀ ਮਾਫ ਕਰ ਮੈਨੂੰ ਮਾ ਮਾ ਜਿਹੜਾ ਇੱਕ ਨਮਾਧਾਰਗੜ ਬਣਾਇਆ ਗਿਆ 2015 ਦੀ ਜਾਣਕਾਰੀ ਹੈ ਤੁਹਾਨੂੰ ਮੈਨੂੰ ਨਹੀਂ ਪਤਾ ਮਾ ਜੀ ਤੁਹਾਨੂੰ ਪਤਾ ਨਹੀਂ ਆ ਪੰਜਾਬੀਆ ਪੁਜੀਆ ਵੀਡੀਓ ਸਾਹਮਣੇ ਆਂਦੀ ਹੈ ਮਨ ਨੂੰ ਕਿੰਨਾ ਦੁੱਖ ਹੁੰਦਾ ਹੈ ਮੈਨੂੰ ਪਤਾ ਕੀ ਹੈ ਮੈਂ ਤੇ ਤੁਹਾਡਾ ਜਲੋ ਤਰੀ ਆ ਜਿੱਦਾਂ ਮਾ ਜੀ ਮੈਂ ਮੈਂ ਐਸੇ ਕਰਕੇ ਮਤਲਬ ਕਿ ਕਲਪਨੀ ਨਹੀਂ ਕਿ ਮੈਂ ਚੱਲ ਅਬ ਬੱਚਾ ਮੈਨੂੰ 4 ਸਾਲ ਸੁਬਿਨਾ ਸੁੱਕ ਸੁੱਕੇ ਲਿੱਤਾ ਸੀ ਨੰਗੇ ਪੈਰੀ ਮੈਂ ਮੌਤਾ ਤੇ ਗਈ ਸੀ ਉਹ ਮੈਨੂੰ ਵਸਤੀ ਨਾ ਗਿਆ ਬੰਦਾ ਬਾਤ ਅੱਛਾ ਅੱਛਾ ਮਾਤਾ ਜੀ ਤੁਸੀਂ دیر ਚੋੜਾ ਨਾ ਕਰੋ ਮਾਤਾ ਜੀ ਪਾਣੀ ਦੇ ਦਿਓ ਪਾਣੀ ਦੇ ਮਾਤਾ ਜੀ ਸਾਜਣ ਦੇ ਮੇਰੇ ਛੋਟੇ

ਪ੍ਰਸ਼ਾਸਨ ਕੋ ਮਤਲਬ ਇਹ ਕਹਿ ਰਿਹਾ ਕਿ ਮੇਰੇ ਕੋ 500 ਕਰੋੜ ਰੁਪਏ ਤੋਂ ਉੱਤੇ ਪੈਖਾ ਹੈ ਕਿ ਐਦਾ ਦੀ ਕੋਈ ਗੱਲਬਾਤ ਹੈ ਜੇ ਇਹ ਕੋਈ 500 ਕਰੋੜ ਹੋਵੇ ਤਾਂ ਫਿਰ ਮੇਰੇ ਕੋ ਰਾਤੀ ਕਿਉਂ ਆਵੇ ਲੈ ਮਸਤੇ ਮਤਲਬ ਕਿ ਜਿਹੜੀ ਵੀਡੀਓ ਜਿਹੜੀ ਹੈ ਵਾਇਰਲ ਹੋ ਗਈ ਹੈ ਜਿਹਦੇ ਵਿੱਚ ਉਹ ਬੜੀ ਮੰਮਾ ਜਿਹੜੇ ਨੇ ਉਹ ਕਹਿੰਦੇ ਵੀ ਇਹ ਕਿ ਸਾਰਾ ਪੈਸਾ ਜਿਹੜਾ ਹੈ ਉਹ ਰਾਜੇ ਦਾ ਹੈ ਤੇ ਉਹ ਮੇਡਮ ਐਫਸੀ ਦਾ ਜਿਹੜਾ ਉਹ ਬੜੀ ਮੰਮਾ ਕੌਣ ਬੜੀ ਮੰਮਾ ਕੌਣ ਉਹ ਬੜੀ ਮੰਮਾ ਮੇਰੀ ਜਠਾਨੀ ਹੈ ਉਹ ਮੇਰੀ ਜਠਾਨੀ ਹੈ ਉਹਨਾਂ ਦੇ ਹਸਬੰਡ ਦੀ ਡੈਥ 1990 ਚ ਹੋਈ ਸੀ ਉਦੋਂ ਉਹਨਾਂ ਦੀਆਂ ਬੇਟੀਆਂ ਛੋਟੀਆਂ ਉਦੋਂ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ ਮਾਭੀ ਸਾਡੇ ਨਾਲ ਰਹਿੰਦੇ ਫਿਰ ਮੇਰੇ ਹਸਬੰਦ ਨੇ ਪੜਾਇਆ ਲਿਖਾਇਆ ਵਿਆਹ ਕੀਤਾ ਸਭ ਕੁਝ ਕੀਤਾ ਤੇ ਹੁਣ ਉਹ ਇਸ ਵਾਲੇ ਘਰ ਹੋ ਗਿਆ ਤੇ ਉਹਨਾਂ ਨੂੰ ਲੋਕ ਦੀ ਗੱਲ ਕਰ ਰਹੇ ਹੋ ਕੱਲ੍ਹ ਬੋਲ ਰਹੇ ਹਾਂ ਪਰ ਉਹ ਉਹਨਾਂ ਨੂੰ ਜੋ ਗੋ ਕਹਿਣਗੇ ਉਹ ਤਾਂ ਦੁਰਵੀ ਨਹੀਂ ਸਕਦੇ ਉਹ ਤੇ ਬਾਥੂ ਵੀ ਬੁੱਕ ਨਾ ਜਾਂਦੇ ਉਹਨਾਂ ਮੈਨੂੰ ਜਾਨਦੇ ਨੇ ਸਾਰੇ ਦੇ ਕੋਲ ਅੰਜੇ ਆ ਬਹੁਤ ਜ਼ਿਆਦਾ ਤਾਂ ਲੱਗਦਾ ਉਹਨਾਂ ਨੂੰ ਤੁਮਕਾਇਆ ਗਿਆ ਜੋ ਉਹਦੇ ਸਾਥ ਹਾਂ ਜੋ ਉਹਨਾਂ ਨੂੰ ਇਹਨੇ ਜੋ ਗਿਆ ਉਹਨਾਂ ਨੇ ਗਿਆ ਤੋਣਾ ਕੋਈ ਜ਼ਿਆਦਾ ਇੱਕ ਮੰਗ ਕਰਦੇ ਹਾਂ ਆਈ ਕਿ ਮੈਂ ਦਿਆ ਮਿਲਿਆ ਨੂੰ ਸਮਝ ਆਵੇ ਅਕਲ ਆਵੇ ਆਪਣਾ ਜੋ ਹੈ ਬੇਫਜ਼ੂਲ ਦੀਆਂ ਕਰਦਾ ਪਿਆ ਨਾ ਕਰਨ ਸੀਗਾ ਹੈ ਦੀ ਬਰਬਾਦੀ ਕਰ ਰਿਹਾ ਨਾ ਕਰੇ بس ਅਖਰ ਮਾਤਾ ਇੱਕ ਹੋਰ ਸਵਾਲ ਹੈ ਜਿਸ ਤਰੀਕੇ ਨਾਲ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ ਪਰਮਾਤਮਾ ਬੱਲੇ ਮੰਨ ਸਭਾ ਪਰ ਮੈਂ ਉਹੀ ਪਰਮਾਤਮਾ ਨੂੰ ਮੰਨ ਰਿਹਾ ਪਰ ਪਰਮਾਤਮਾ ਨੂੰ ਗਾਲ੍ਹਾਂ ਕੱਢ ਰਿਹਾ ਇਹਨੂੰ ਕਿਵੇਂ ਵੇਖੋ ਉਹ ਸਿਰਫ ਜੈ ਮਾਤਾ ਦੀ ਨੂੰ ਮੰਨਦਾ ਹੈ ਜੈ ਮਾਤਾ ਹੀ ਕੌਣ ਹੈ ਕਿਉਂਕਿ ਜੜੀਆਂ ਵੀ ਸ਼ੇਰ ਜੈ ਮਾਤਾ ਮਤਲਬ ਮਾਤਾ ਵੈਸ਼ਨੋ ਦੇਵੀ ਨਹੀਂ ਪਰ ਉਹ ਕਹਿੰਦਾ ਮੈਂ ਹਰ ਭਗਵਾਨ ਦੀ ਮਾਤਾ ਨੂੰ ਜੈ ਮਾਤਾ ਦੀ ਕਹਿੰਦਾ ਹਰ ਪ੍ਰਮਾਤਮਾ ਜਿਹੜਾ ਵੀ ਬੰਦਾ ਪਤਾ ਕਿ ਮੈਂ ਵੀਡੀਓ ਨਹੀਂ ਨਹੀਂ ਦੇਖਦੀ ਕਹਿੰਗੀ ਮੈਂ ਜਿਹੜਾ ਚਾਹੁੰਦੇ ਹੋ ਮੈਂ ਅਪੀਲ ਕਰਨਾ ਚਾਹੁੰਦੀ ਹਾਂ ਮੇਰੀ ਆਏ ਦਿੱਤਾ ਜਾਵੇ ਮੈਨੂੰ ਠੀਕ ਹੈ ਮਾ ਜੀ ਠੀਕ ਹੈ ਠੀਕ ਹੈ